ਠੰਡਾ ਜਿਹਾ ਮੌਸਮ ਸ਼ੁਰੂ ਹੋ ਗਿਆ ਤੇ ਨਾਲ ਹੀ ਸਾਡੇ ਗੋਡੇ ਮੋਢਿਆਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਤੇ ਜਿਹੜੇ ਅੱਜ ਆਪਾਂ ਮਜ਼ੇਦਾਰ ਜਿਹੇ ਲੱਡੂ ਤਿਆਰ ਕੀਤੇ ਆ, ਉਹ ਤੁਹਾਡੇ ਜੋੜਾਂ ਦੇ ਦਰਦ ਨੂੰ ਤਾਂ ਦੂਰ ਕਰਨਗੇ ਹੀ ਕਰਨਗੇ, ਨਾਲ ਤੁਹਾਡੇ ਸਰੀਰ ਨੂੰ ਐਨਰਜੀ ਦੇਣਗੇ ਤਾਂ ਕਿ ਤੁਸੀਂ ਭੱਜ ਭੱਜ ਕੇ ਸਾਰਾ ਕੰਮ ਕਰ ਸਕੋ, ਕਿਉਂਕਿ ਖਾਣ ਵਿੱਚ ਇੰਨੇ ਜ਼ਿਆਦਾ ਟੇਸਟੀ ਹੈ, ਜਦੋਂ ਇੱਕ ਵਾਰੀ ਬਣਾ ਲਏ ਤੁਸੀਂ ਪੂਰੀ ਸਰਦੀ ਬਣਾ ਬਣਾ ਕੇ ਖਾਓਗੇ। ਤੇ ਬਣਾਉਣੇ ਇੰਨੇ ਆਸਾਨ ਹੈ ਕਿ ਜਿਨ੍ਹਾਂ ਨੇ ਕਦੇ ਨਹੀਂ ਬਣਾਏ ਉਹ ਵੀ ਆਸਾਨੀ ਨਾਲ ਬਣਾ ਲੈਣਗੇ। ਤਾਂ ਇਹਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਖੁੱਲੀ ਜਿਹੀ ਲੈ ਲਿਓ ਕੜਾਈ, ਜਿਹੜੀ ਨੀਚੋਂ ਭਾਰੀ ਹੋਵੇ। ਸੌ ਗ੍ਰਾਮ ਲਏ ਆਪਾਂ ਫੁੱਲ ਮਖਾਣੇ, ਕਿਉਂਕਿ ਇਹਨਾਂ ਵਿੱਚ ਕੈਲਸ਼ੀਅਮ ਦੀ ਮਾਤਰਾ ਭਰਪੂਰ ਹੁੰਦੀ ਹੈ ਤੇ ਜਿਹੜੇ ਸਾਡੀ ਹੱਡੀਆਂ ਨੂੰ ਮਜ਼ਬੂਤ ਕਰਦੇ ਆ ਤੇ ਕਾਫੀ ਐਨਰਜੀ ਦਿੰਦੇ ਆ। ਮੀਡੀਅਮ ਫਲੇਮ ਤੇ ਇਹਨੂੰ ਚਾਰ ਤੋਂ ਪੰਜ ਮਿੰਟ ਰੋਸਟ ਕਰ ਲਿਓ। ਉਸ ਤੋਂ ਬਾਅਦ ਹੱਥਾਂ ਨਾਲ ਦਬਾ ਕੇ ਜੇ ਦੇਖ ਲਿਓ, ਜਦੋਂ ਕੜਿੱਕ ਜੇ ਦੀ ਆਵਾਜ਼ ਆਵੇ ਸਮਝੋ ਇਹ ਰੋਸਟ ਹੋ ਗਏ। ਇਹਨਾਂ ਨੂੰ ਤੁਸੀਂ ਬਾਹਰ ਕੱਢ ਲਿਓ। ਘਿਓ ਵਿੱਚ ਇਹਨਾਂ ਨੂੰ ਰੋਸਟ ਕਰਨ ਦੀ ਕੋਈ ਜ਼ਰੂਰਤ ਨਹੀਂ। ਫਿਰ ਆਪਾਂ ਲਈਏ ਇੱਕ ਕੌਲੀ ਦੇਸੀ ਘਿਓ ਦੀ, ਇਹਦੇ ਵਿੱਚ ਦੋ ਸੌ ਗ੍ਰਾਮ ਘਿਓ ਹੈ। ਇਹ ਕਿੰਨੀਆਂ ਕੌਲੀਆਂ ਪਾਉਣੀਆਂ ਇਹ ਵੀ ਮੈਂ ਤੁਹਾਨੂੰ ਵੀਡੀਓ ਵਿੱਚ ਅੱਗੇ ਦੱਸੂੰਗੀ। ਸਭ ਤੋਂ ਪਹਿਲਾਂ ਦੋ ਵੱਡੇ ਸਪੂਨ ਭਰ ਕੇ ਦੇਸੀ ਘਿਓ ਦੇ ਕੜਾਈ ਵਿੱਚ ਪਾ ਲਿਓ, ਉਹਨੂੰ ਚੰਗੀ ਤਰ੍ਹਾਂ ਗਰਮ ਕਰਿਓ। ਫਿਰ ਵਿੱਚ ਡੇਢ ਸੌ ਗ੍ਰਾਮ ਪਾਵਾਂਗੇ ਆਪਾਂ ਗੂੰਦ ਤੇ ਇਹਨੂੰ ਦੋ ਤੋਂ ਤਿੰਨ ਮਿੰਟ ਲਗਾਤਾਰ ਫਰਾਈ ਕਰਿਓ। ਫੁੱਲ ਫਲੇਮ ਤੇ ਜਲਦੀ ਜਲਦੀ ਇਹਨੂੰ ਫਰਾਈ ਕਰ ਲਿਓ। ਜਦੋਂ ਹੀ ਇਹ ਚੰਗੀ ਤਰ੍ਹਾਂ ਫੁੱਲ ਗਈ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਤੇ ਜੇ ਥੋੜ੍ਹੀ ਬਹੁਤ ਤੁਹਾਨੂੰ ਕਈਆਂ ਨੂੰ ਲੱਗਦਾ ਕਿ ਇਸ ਤਰੀਕੇ ਨਾਲ ਕੱਚੀ ਰਹਿ ਜਾਂਦੀ ਹੈ, ਬਿਲਕੁਲ ਨਹੀਂ ਰਹਿੰਦੀ, ਪਰ ਜੇ ਇੱਕ ਅੱਧਾ ਪਰਸੈਂਟ ਲੱਗਦਾ ਵੀ ਹੈ ਤਾਂ ਉਹਦਾ ਹੱਲ ਵੀ ਮੈਂ ਤੁਹਾਨੂੰ ਦੱਸੂੰਗੀ। ਇਸ ਤਰੀਕੇ ਨਾਲ ਜਦੋਂ ਇਹ ਮਖਾਣਿਆਂ ਜਿਹੇ ਵਾਂਗੂ ਫੁੱਲ ਗਈ, ਇਹਨੂੰ ਤੁਸੀਂ ਬਾਹਰ ਕੱਢ ਲੈਣਾ ਹੈਗਾ। ਕਿਸੇ ਵੀ ਚੀਜ਼ ਨੂੰ ਪੀਸਣ ਦੀ ਕਾਹਲੀ ਬਿਲਕੁਲ ਨਾ ਕਰਿਓ, ਕਿਉਂਕਿ ਪਹਿਲਾਂ ਸਾਰੇ ਸਮਾਨ ਨੂੰ ਠੰਡਾ ਕਰਾਂਗੇ ਫਿਰ ਪੀਸਾਂਗੇ। ਉਸੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਹੋਰ ਪਾ ਲਿਓ। ਫਿਰ ਵਿੱਚ ਪਾਵਾਂਗੇ ਬਦਾਮ। ਡਰਾਈ ਫਰੂਟ ਆਪਾਂ ਪਾਉਣੇ ਆ, ਉਹ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਪਾ ਸਕਦੇ ਹੋ, ਪਰ ਮੈਂ ਸੌ ਗ੍ਰਾਮ ਦੇ ਲਗਭਗ ਸਾਰੀਆਂ ਚੀਜ਼ਾਂ ਪਾਈਆਂ। ਫਿਰ ਆਪਾਂ ਪਾਵਾਂਗੇ ਜੀ ਨਾਰੀਅਲ, ਇੱਕ ਸੁੱਕੇ ਖੋਪੇ ਦੀ ਠੂਠੀ ਤੁਸੀਂ ਲੈ ਲੈਣੀ ਹੈ, ਉਹਨੂੰ ਮੋਟਾ-ਮੋਟਾ ਕੱਟ ਕੇ ਵਿੱਚ ਪਾ ਲਿਓ। ਜਦੋਂ ਹੀ ਇਹਨਾਂ ਨੂੰ ਪੱਕਦਿਆਂ ਨੂੰ ਡੇਢ ਤੋਂ ਦੋ ਮਿੰਟ ਹੋ ਗਏ, ਫਿਰ ਵਿੱਚ ਪਾ ਦਾਂਗੇ ਕਾਜੂ ਤੇ ਅਖਰੋਟ। ਇਹ ਤੁਸੀਂ ਆਪਣੀ ਜ਼ਰੂਰਤ ਦੇ ਮੁਤਾਬਕ ਪਾ ਸਕਦੇ ਹੋ, ਜਿੰਨੇ ਜ਼ਿਆਦਾ ਪਾਓਗੇ ਫਾਇਦਾ ਤੁਹਾਨੂੰ ਹੀ ਹੋਊਗਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣਾ, ਹੌਲੀ ਹੌਲੀ ਪਕਾਉਣਾ, ਕਿਉਂਕਿ ਜੇ ਥੋੜ੍ਹਾ ਜਿਹਾ ਵੀ ਇਹ ਚੀਜ਼ਾਂ ਜਲ ਜਾਣਗੀਆਂ ਤਾਂ ਪਿੰਨੀਆਂ ਵਿੱਚੋਂ, ਲੱਡੂਆਂ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ। ਤੇ ਬਿਲਕੁਲ ਲਾਸਟ ਤੇ ਪਾਵਾਂਗੇ ਆਪਾਂ ਇਹਨੂੰ ਪੰਪਕਿਨ ਸੀਡਸ ਕਹਿੰਦੇ ਆ, ਕੱਦੂ ਦੇ ਬੀਜ ਵੀ ਕਹਿ ਦਿੰਦੇ ਆ। ਇਹਨੂੰ ਪਾ ਕੇ ਇੱਕ ਮਿੰਟ ਤੱਕ ਰੋਸਟ ਕਰ ਲਿਆ। ਸਾਰੇ ਸਮਾਨ ਨੂੰ ਪੱਕਣ ਤੇ ਚਾਰ ਤੋਂ ਪੰਜ ਮਿੰਟ ਲੱਗੇ ਆ ਤੇ ਇੱਕੋ ਵਾਰੀ 'ਚ ਹੀ ਤਿਆਰ ਹੋ ਗਏ। ਅਲੱਗ-ਅਲੱਗ ਚੀਜ਼ਾਂ ਪਾਉਣ ਦੀ ਕੋਈ ਜ਼ਰੂਰਤ ਨਹੀਂ। ਜਿਹੜੀਆਂ ਜ਼ਿਆਦਾ ਸਖਤ ਹੈ ਉਹ ਪਹਿਲਾਂ ਪਾ ਲਿਓ, ਜਿਹੜੀਆਂ ਸੌਫਟ ਹੈ ਉਹ ਬਾਅਦ ਵਿੱਚ ਪਾ ਦਿਓ। ਜਦੋਂ ਹੀ ਸਾਰਾ ਸਮਾਨ ਚੰਗੀ ਤਰ੍ਹਾਂ ਠੰਡਾ ਹੋ ਗਿਆ, ਹੁਣ ਇਹਨੂੰ ਕਰਾਂਗੇ ਆਪਾਂ ਗ੍ਰਾਈਂਡ।
ਸਭ ਤੋਂ ਪਹਿਲਾਂ ਆਪਾਂ ਫੁੱਲ ਮਖਾਣਿਆਂ ਨੂੰ ਦਰਦਰਾ ਜਿਹਾ ਪੀਸ ਲਿਆ। ਹੁਣ ਵਾਰੀ ਹੈ ਗੂੰਦ ਦੀ, ਪਰ ਇਹਨੂੰ ਗਰਮ ਬਿਲਕੁਲ ਨਾ ਪੀਸਿਓ, ਨਹੀਂ ਤਾਂ ਇਹ ਜੱਗ ਨਾਲ ਹੀ ਚਿਪਕ ਜੂਗੀ। ਤੇ ਇਹਨੂੰ ਪੀਸ ਕੇ ਇੱਕ ਸਾਈਡ ਤੇ ਅਲੱਗ ਰੱਖ ਲਿਓ। ਡਰਾਈ ਫਰੂਟਸ ਤੁਸੀਂ ਸਾਰੇ ਇਕੱਠੇ ਕਰ ਸਕਦੇ ਹੋ, ਪਰ ਗੂੰਦ ਨੂੰ ਅਲੱਗ ਰੱਖਿਓ। ਜਦੋਂ ਹੀ ਡਰਾਈ ਫਰੂਟ ਪੀਸੋਗੇ, ਸਭ ਤੋਂ ਪਹਿਲਾਂ ਨਾਰੀਅਲ ਅਲੱਗ ਕੱਢ ਕੇ ਪੀਸਿਓ, ਕਿਉਂਕਿ ਇਹ ਸਖਤ ਹੁੰਦਾ ਤੇ ਇਹਨੂੰ ਪੀਸਣ ਤੇ ਵੀ ਟਾਈਮ ਲੱਗਦਾ। ਇਹਨਾਂ ਨੂੰ ਦਰਦਰਾ ਪੀਸਣਾ ਕਿ ਬਰੀਕ ਪੀਸਣਾ, ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖਿਓ ਕਿ ਬੱਚੇ ਵੱਡੇ ਤੁਹਾਡੇ ਘਰ ਦੇ ਵਿੱਚ ਇਹਨੂੰ ਕਿਵੇਂ ਖਾਂਦੇ ਆ। ਫਿਰ ਆਪਾਂ ਉਸੇ ਕੜਾਈ ਦੇ ਵਿੱਚ ਬਚਿਆ ਹੋਇਆ ਸਾਰਾ ਘਿਓ ਪਾ ਦਾਂਗੇ। ਤੇ ਇਹ ਜਿਹੜੇ ਆਪਾਂ ਲੱਡੂ ਤਿਆਰ ਕਰਦੇ ਆ, ਇਹਦੇ ਲਈ ਆਪਾਂ ਸਾਢੇ ਛੇ ਸੌ ਗ੍ਰਾਮ ਘਿਓ ਲੈਣਾ, ਪਰ ਹੌਲੀ ਹੌਲੀ ਪਾਵਾਂਗੇ। ਇਹਦੇ ਵਿੱਚ ਹੀ ਆਪਾਂ ਡਰਾਈ ਫਰੂਟ ਰੋਸਟ ਕਰ ਲੈਣੇ ਆ, ਮਤਲਬ ਇਹ ਤੋਂ ਅਲੱਗ ਕੁਛ ਨਹੀਂ ਲੈਣਾ। ਤੇ ਇਹਦੇ ਵਿੱਚ ਆਪਾਂ ਅੱਧਾ ਕਿਲੋ ਆਟੇ ਦੀ ਵਰਤੋਂ ਕਰਾਂਗੇ, ਯਾਨੀ ਕਿ ਸਾਢੇ ਛੇ ਸੌ ਗ੍ਰਾਮ ਦੇਸੀ ਘਿਓ ਦੇ ਵਿੱਚ ਪੰਜ ਸੌ ਗ੍ਰਾਮ ਤੁਸੀਂ ਆਟਾ ਪਾਉਣਾ। ਕਈ ਕੀ ਕਰਦੇ ਆ, ਪਹਿਲਾਂ ਹੀ ਕੜਾਈ ਵਿੱਚ ਆਟੇ ਨੂੰ ਰੋਸਟ ਕਰ ਲੈਂਦੇ ਆ, ਉਹਨੂੰ ਅਲੱਗ ਤਰੀਕੇ ਨਾਲ ਪਕਾਉਂਦੇ ਆ। ਪਰ ਜੇ ਤੁਸੀਂ ਘਿਓ ਦੇ ਵਿੱਚ ਰੋਸਟ ਕਰਕੇ ਇਹਨੂੰ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਡੂ ਬਣਨਗੇ ਤੇ ਤੁਹਾਨੂੰ ਬੜੇ ਫਾਇਦੇ ਦੇਣਗੇ। ਤੇ ਕਈਆਂ ਦਾ ਇਹ ਚੱਕਰ ਪੈ ਜਾਂਦਾ ਕਿ ਲੱਡੂਆਂ ਵਿੱਚ ਘਿਓ ਜ਼ਿਆਦਾ ਸਿਮ ਜਾਂਦਾ ਜਾਂ ਕਈ ਵਾਰੀ ਘਿਓ ਘੱਟ ਰਹਿ ਜਾਂਦਾ, ਬਾਈਂਡਿੰਗ ਵਧੀਆ ਨਹੀਂ ਹੁੰਦੀ, ਇਸੇ ਲਈ ਉਹ ਅਲੱਗ ਤੋਂ ਆਟਾ ਭੁੰਨਦੇ ਆ। ਪਰ ਤੁਸੀਂ ਇਸ ਤਰੀਕੇ ਨਾਲ ਬਣਾਇਓ, ਬਿਲਕੁਲ ਨਾਪ ਤੋਲ ਕੇ ਆਪਾਂ ਤਿਆਰ ਕੀਤੇ ਆ, ਬਿਲਕੁਲ ਪਰਫੈਕਟ ਲੱਡੂ ਬਣ ਕੇ ਤਿਆਰ ਹੋਣਗੇ। ਪਰ ਅੱਧਾ ਕਿਲੋ ਆਟਾ ਤੁਸੀਂ ਹੌਲੀ ਹੌਲੀ ਪਾਉਂਦੇ ਜਾਣਾ, ਹੌਲੀ ਹੌਲੀ ਤੁਸੀਂ ਘਿਓ ਪਾਉਣਾ। ਬਸ ਥੋੜ੍ਹਾ ਮੋਟਾ ਵੱਧ ਘੱਟ ਹੋ ਸਕਦਾ, ਪਰ ਤੁਸੀਂ ਹਿਸਾਬ ਜਿਹਾ ਰੱਖਣਾ ਕਿ ਤੁਹਾਡਾ ਆਟਾ ਜਿਹੜਾ ਇੰਨਾ ਕੁ ਗਾੜਾ ਹੋਣਾ ਚਾਹੀਦਾ, ਜਿਵੇਂ ਆਪਾਂ ਲਾਸਟ 'ਤੇ ਕਰਾਂਗੇ। ਅੱਧਾ ਕਿਲੋ ਆਪਾਂ ਆਟਾ ਇਹਦੇ ਵਿੱਚ ਪਾ ਚੁੱਕੇ ਹਾਂ ਤੇ ਦੇਖੋ ਇੰਨਾ ਸਖਤ ਇਹ ਹੋ ਗਿਆ। ਨਾ ਹੀ ਆਟਾ ਇਸ ਤੋਂ ਪਤਲਾ ਰੱਖਣਾ ਤੇ ਨਾ ਹੀ ਸਖਤ ਰੱਖਣਾ। ਬਾਕੀ ਜਿਵੇਂ ਜਿਵੇਂ ਪੱਕਦਾ ਜਾਊਗਾ, ਇਹਨੇ ਥੋੜ੍ਹਾ ਜਿਹਾ ਢਿੱਲਾ ਆਪਣੇ ਆਪ ਹੀ ਹੁੰਦਾ ਜਾਣਾ ਹੈਗਾ। ਬਾਕੀ ਜੇ ਇੱਕ ਅੱਧੇ ਚਮਚ ਦੀ ਘਾਟ ਵੱਧ ਹੋਈ ਬਾਈਂਡਿੰਗ ਵੇਲੇ ਤੁਸੀਂ ਹੋਰ ਪਾ ਲਿਓ, ਪਰ ਇਹ ਵਧੂਗਾ ਬਿਲਕੁਲ ਨਹੀਂ, ਕਿਉਂਕਿ ਲੱਡੂਆਂ ਦੇ ਵਿੱਚੋਂ ਰਿਸਦਾ ਘਿਓ ਬਿਲਕੁਲ ਵਧੀਆ ਨਹੀਂ ਲੱਗਦਾ, ਉਹਨੂੰ ਬੱਚੇ ਨਹੀਂ ਖਾਂਦੇ। ਜਦੋਂ ਹੀ ਇਹਨੂੰ ਸਲੋ ਫਲੇਮ ਤੇ ਪੱਕਦੇ ਨੂੰ ਪੰਦਰਾਂ ਕੁ ਮਿੰਟ ਹੋ ਗਏ ਤਾਂ ਇੱਥੇ ਇਹ ਅੱਸੀ ਪਰਸੈਂਟ ਤੱਕ ਪੱਕ ਕੇ ਤਿਆਰ ਹੋ ਗਿਆ। ਫਿਰ ਇਹਦੇ ਵਿੱਚ ਡੇਢ ਸੌ ਗ੍ਰਾਮ ਪਾਵਾਂਗੇ ਖਸਖਸ ਤੇ ਮਗਜ। ਤੁਸੀਂ ਇਹ ਚੀਜ਼ਾਂ ਦੋ ਸੌ ਗ੍ਰਾਮ ਵੀ ਪਾ ਸਕਦੇ ਹੋ, ਯਾਨੀ ਕਿ ਇੱਕ ਚੀਜ਼ ਸੌ ਗ੍ਰਾਮ, ਪਰ ਮੈਂ ਡੇਢ ਸੌ ਗ੍ਰਾਮ ਹੀ ਪਾਇਆ। ਇਹ ਨਾਲ ਨਾਲ ਪੱਕਦੇ ਜਾਣਗੇ ਕਿਉਂਕਿ ਆਪਾਂ ਅਲੱਗ ਤੋਂ ਰੋਸਟ ਨਹੀਂ ਕੀਤੇ ਸੀ। ਆਟੇ ਪੱਕਣ ਵਿੱਚ ਜਦੋਂ ਹੀ ਥੋੜ੍ਹੀ ਜਿਹੀ ਕਸਰ ਰਹਿ ਗਈ, ਨਾਲ ਦੀ ਨਾਲ ਹੀ ਆਪਾਂ ਪੀਸੀ ਹੋਈ ਗੂੰਦ ਪਾ ਦਾਂਗੇ, ਕਿਉਂਕਿ ਜਿਹੜੇ ਕਹਿ ਦਿੰਦੇ ਕਿ ਕਈ ਵਾਰੀ ਇੱਕ ਅੱਧਾ ਪਰਸੈਂਟ ਇਹ ਕੱਚੀ ਰਹਿ ਗਈ ਜਾਂ ਜਾੜਾਂ ਨਾਲ ਨਾ ਚਿਪਕੇ, ਤਾਂ ਤੁਸੀਂ ਆਟੇ ਦੇ ਨਾਲ ਹੀ ਇਹਨੂੰ ਪਕਾ ਲਿਓ। ਬਹੁਤ ਹੀ ਸੋਹਣਾ ਇੱਥੇ ਆਟੇ ਦਾ ਕਲਰ ਆ ਗਿਆ। ਇਹਨੂੰ ਪੱਕਣ ਤੇ ਲਗਭਗ ਅੱਧਾ ਘੰਟਾ ਲੱਗਿਆ। ਹੌਲੀ ਹੌਲੀ ਪਕਾਇਓ ਤਾਂ ਕਿ ਵਧੀਆ ਜਿਹੀ ਖੁਸ਼ਬੂ ਆਵੇ ਤੇ ਆਟਾ ਜਿਹੜਾ ਮੱਚੇ ਵੀ ਨਾ। ਨਾ ਇਹਨੂੰ ਆਪਾਂ ਜ਼ਿਆਦਾ ਡਾਰਕ ਕਰਨਾ, ਨਾ ਲਾਈਟ ਰੱਖਣਾ, ਮਤਲਬ ਕੱਚਾ ਵੀ ਨਹੀਂ ਰੱਖਣਾ ਤੇ ਜ਼ਿਆਦਾ ਰਾੜਨਾ ਵੀ ਨਹੀਂ, ਕਿਉਂਕਿ ਨਹੀਂ ਤਾਂ ਚੀਜ਼ਾਂ ਦਾ ਟੇਸਟ ਹੈ ਜਿਹੜਾ ਬਿਲਕੁਲ ਖਰਾਬ ਹੋ ਜਾਂਦਾ।
ਬਹੁਤ ਸੋਹਣਾ ਦੇਖੋ ਕਲਰ ਆ ਗਿਆ ਤੇ ਬਣ ਕੇ ਇਹ ਬਿਲਕੁਲ ਤਿਆਰ ਹੈ। ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇਹ ਮਜ਼ੇਦਾਰ ਜਿਹੇ ਲੱਡੂਆਂ ਦੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਤੁਸੀਂ ਗੈਸ ਨੂੰ ਕਰ ਦੇਣਾ ਬੰਦ ਤੇ ਸਾਰੇ ਡਰਾਈ ਫਰੂਟ ਹੀ ਇਹਦੇ ਵਿੱਚ ਮਿਕਸ ਕਰ ਦਿਓ। ਹੌਲੀ ਹੌਲੀ ਮਿਕਸ ਕਰਿਓ, ਕਿਉਂਕਿ ਕਈ ਵਾਰੀ ਆਪਾਂ ਇੱਥੇ ਸੋਚਣ ਲੱਗ ਜਾਂਦੇ ਹਾਂ ਕਿ ਸਮਾਨ ਉੱਤੋਂ ਦੀ ਹੋ ਗਿਆ, ਘਿਓ ਘਟ ਗਿਆ, ਪਰ ਬਿਲਕੁਲ ਨਹੀਂ। ਜਿਵੇਂ ਹੌਲੀ ਹੌਲੀ ਤੁਸੀਂ ਮਿਕਸ ਕਰੋਗੇ ਤੇ ਘਿਓ ਨੇ ਆਪਣੇ ਆਪ ਹੀ ਇਹਦੇ ਵਿੱਚ ਰਚਦੇ ਜਾਣਾ ਤੇ ਉੱਪਰ ਦੀ ਹੁੰਦੇ ਜਾਣਾ। ਜਦੋਂ ਇਹ ਚੀਜ਼ਾਂ ਮਿਕਸ ਕਰ ਲਈਆਂ, ਫਿਰ ਸਾਢੇ ਤਿੰਨ ਸੌ ਗ੍ਰਾਮ ਪਾਈ ਆਪਾਂ ਪੀਸੀ ਹੋਈ ਮਿਸ਼ਰੀ। ਤੁਸੀਂ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋ, ਪਰ ਆਪਾਂ ਅੱਜ ਮਿਸ਼ਰੀ ਪਾਵਾਂਗੇ ਕਿਉਂਕਿ ਮੇਰੇ ਘਰ ਵਿੱਚ ਬੱਚਿਆਂ ਨੂੰ ਮਿਸ਼ਰੀ ਬਹੁਤ ਜ਼ਿਆਦਾ ਪਸੰਦ ਹੈ। ਹੌਲੀ ਹੌਲੀ ਮਿਕਸ ਕਰਿਓ, ਆਟੇ ਵਿੱਚ ਘਿਓ ਬਿਲਕੁਲ ਨਹੀਂ ਦਿਸੂਗਾ, ਸਾਰਾ ਸਮਾਨ ਬਿਲਕੁਲ ਪਰਫੈਕਟ ਆਊਗਾ। ਪਰ ਜੇ ਕਈ ਵਾਰੀ ਇਸ ਤਰ੍ਹਾਂ ਹੋ ਜੇ ਕਿ ਬਾਈਂਡਿੰਗ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ, ਤਾਂ ਇੱਕ ਚਮਚ ਦੇਸੀ ਘਿਓ ਦਾ ਉੱਪਰੋਂ ਪਾ ਲਿਓ। ਸਿੰਪਲ ਜਿਹਾ ਤਰੀਕਾ ਹੈ। ਬਹੁਤ ਹੀ ਮਜ਼ੇਦਾਰ ਲੱਡੂ ਬਣ ਕੇ ਤਿਆਰ ਹੋਣਗੇ, ਬਿਲਕੁਲ ਪਰਫੈਕਟ ਨਾਪ ਦੇ ਨਾਲ। ਪਰ ਆਪਣਾ ਆਟਾ ਇਹ ਬਿਲਕੁਲ ਪਰਫੈਕਟ ਤਿਆਰ ਸੀ, ਕੋਈ ਘਿਓ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਪਈ। ਤੇ ਆਪਾਂ ਇਹਨੂੰ ਪੰਦਰਾਂ ਵੀਹ ਮਿੰਟਾਂ ਲਈ ਠੰਡਾ ਹੋਣ ਲਈ ਰੱਖਤਾ, ਕਿਉਂਕਿ ਹਜੇ ਇੰਨੀ ਠੰਡ ਵੀ ਨਹੀਂ ਕਿ ਇਹ ਜਲਦੀ ਜਲਦੀ ਠੰਡਾ ਹੋ ਜੇ। ਜਦੋਂ ਹੀ ਇਹ ਤੁਹਾਡੇ ਹੱਥਾਂ ਨਾਲ ਟੱਚ ਕਰਨ ਲੱਗ ਗਿਆ, ਨਾਲ ਦੀ ਨਾਲ ਹੀ ਤੁਸੀਂ ਲੱਡੂ ਬਣਾਉਣੇ ਸ਼ੁਰੂ ਕਰ ਦਿਓ। ਦੇਖੋ ਕਿੰਨੀ ਵਧੀਆ ਇਹਦੀ ਬਾਈਂਡਿੰਗ ਹੋਈ ਹੈ, ਬਹੁਤ ਹੀ ਵਧੀਆ ਇਹਦਾ ਕਲਰ ਆਇਆ। ਇਸ ਤਰੀਕੇ ਦੇ ਤੁਸੀਂ ਤਿਆਰ ਕਰਦੇ ਜਾਇਓ। ਜਿੰਨੀਆਂ ਜ਼ਿਆਦਾ ਚੀਜ਼ਾਂ ਪਾਓਗੇ ਉਨੀ ਤੁਹਾਡੇ ਸਿਹਤ ਲਈ ਬਹੁਤ ਜ਼ਿਆਦਾ ਵਧੀਆ। ਹਰੇਕ ਚੀਜ਼ ਡਰਾਈ ਫਰੂਟ ਵਗੈਰਾ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਬਾਕੀ ਠੰਡਾ ਜਿਹਾ ਮੌਸਮ ਸ਼ੁਰੂ ਹੋ ਗਿਆ ਤੇ ਹੁਣ ਇਹ ਚੀਜ਼ਾਂ ਆਰਾਮ ਨਾਲ ਖਾਧੀਆਂ ਜਾਣਗੀਆਂ। ਜਿੰਨੀਆਂ ਖਾਧੀਆਂ ਜਾ ਸਕਦੀਆਂ ਉਨੀਆਂ ਹੀ ਖਾਓ, ਕਿਉਂਕਿ ਇਹਨਾਂ ਨੇ ਤੁਹਾਨੂੰ ਪੂਰਾ ਸਾਲ ਕੰਮ ਦੇਣਾ ਹੁੰਦਾ। ਬਹੁਤ ਹੀ ਮਜ਼ੇਦਾਰ ਜਿਹੇ ਲੱਡੂ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦਾ ਨਾਪ ਤੋਲ ਮੈਂ ਤੁਹਾਨੂੰ ਦੁਬਾਰਾ ਦੱਸਦੀ ਹਾਂ, ਸਾਢੇ ਛੇ ਸੌ ਗ੍ਰਾਮ ਦੇਸੀ ਘਿਓ, ਪੰਜ ਸੌ ਗ੍ਰਾਮ ਆਟਾ ਤੇ ਸਾਢੇ ਤਿੰਨ ਸੌ ਗ੍ਰਾਮ ਲਈ ਹੈ ਮਿਸ਼ਰੀ। ਪੂਰਾ ਮਹੀਨਾ ਭਰ ਦੋ ਲੱਡੂ ਤੁਸੀਂ ਰੋਜ਼ ਦੇ ਖਾਓਗੇ, ਸਵੇਰ ਸ਼ਾਮ ਇੱਕ ਇੱਕ ਲੱਡੂ ਜਦੋਂ ਤੁਸੀਂ ਖਾਧਾ, ਤੁਹਾਨੂੰ ਮਹੀਨੇ ਬਾਅਦ ਆਪਣੇ ਆਪ ਹੀ ਪਤਾ ਲੱਗ ਜੂ ਤੁਹਾਨੂੰ ਕਿੰਨੀ ਐਨਰਜੀ ਦਿੰਦੇ ਆ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ।